ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਜਿਵੇਂ ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਉਵੇਂ ਉਵੇਂ ਆਪੇ ਸਾਡੇ ਅੰਦਰੋਂ ਵੀ ਹੋਰ ਉਤਸ਼ਾਹ ਬਣਦਾ ਹੈ। ਔਰ ਜਿਵੇਂ ਜਿਵੇਂ ਆਪ ਜੀ ਡਿਮਾਂਡਸ ਕਰ ਰਹੇ ਹੋ, ਸਮੇਂ ਦੇ ਮੁਤਾਬਕ ਕੁਝ ਸਮਾਗਮ ਵੀ ਹੁੰਦੇ ਨੇ। ਸਮਾਗਮਾਂ ਕਰਕੇ, ਰੁਝੇਵਿਆਂ ਕਰਕੇ ਕੁਝ ਵੀਡੀਓਜ਼ ਜਿਹੜੀਆਂ ਲੇਟ ਹੋ ਰਹੀਆਂ ਹਨ, ਪਰ ਜਿਵੇਂ ਜਿਵੇਂ ਸਮਾਂ ਮਿਲ ਰਿਹਾ ਹੈ, ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਵੀਡੀਓਜ਼ ਅਪਲੋਡ ਕਰ ਸਕੀਏ। ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਆਓ ਸ਼ਬਦ Dagmag chad re mann baura Bhai Sahib ਭਾਈ ਸਤਵਿੰਦਰ ਹਰਵਿੰਦਰ ਸਿੰਘ ਜੀ ਦਿੱਲੀ ਵਾਲੇ ਵੱਲੋਂ ਗਾਇਨ ਕੀਤਾ ਹੈ। ਬੜਾ ਹੀ ਪਿਆਰੀ ਕੰਪੋਜੀਸ਼ਨ ਹੈ। ਸੋ ਅਗਰ ਧਿਆਨ ਨਾਲ ਦੇਖੋਗੇ ਤੇ ਕੱਲੀ ਕੱਲੀ ਗੱਲ ਦਾ ਪਤਾ ਲੱਗੇਗਾ, ਬੜੀ ਪਿਆਰੀ ਕੰਪੋਜੀਸ਼ਨ ਹੈ। ਔਰ ਆਪ ਜੀ ਇਸੇ ਤਰ੍ਹਾਂ ਸਾਨੂੰ ਸਹਿਯੋਗ ਦਿੰਦੇ ਰਹੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਆਸਾਨੀ ਨਾਲ ਪ੍ਰਾਪਤ ਹੋ ਸਕਣ। ਆਓ ਬੰਦ ਕਰਵੇ ਦੇ ਵਿੱਚ ਇਹ ਸ਼ਬਦ ਆਪਾਂ ਦੂਸਰੇ ਸਕੇਲ ਤੋਂ, ਪਹਿਲਾਂ ਦੂਸਰੇ ਕਾਲੇ ਤੋਂ ਵੀਰਾ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਾਂਗੇ ਜੀ। Dagmag chad re mann baura, dagmag chad re mann baura। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਦੌਰਾ। Dagmag chad re mann baura, dagmag chad re mann baura। ਮਨ ਰੇ ਛਾਡ ਭਰਮ ਪ੍ਰਗਟ ਹੋਏ ਨਾਚੋ, ਕਿਆ ਮਾਇਆ ਕੇ ਡਾਂਟੇ। ਸੁਰ ਕੇ ਸਨਮੁਖ ਰਣ ਤੇ ਡਰ ਹੈ, ਸਤੀ ਕੇ ਸਾਚੇ ਭਾਂਡੇ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਦੋਰਾ। Dagmag chad re mann baura, dagmag chad re mann baura।
ਕਾਮ ਕ੍ਰੋਧ ਮਾਇਆ ਕੇ ਲੀਨੇ, ਕਿਆ ਬਿਧ ਜਗਤ ਬਿਗੂਤਾ। ਕਹਿ ਕਬੀਰ ਰਾਜਾ ਰਾਮ ਨ ਛੋਡੂੰ, ਸਗਲ ਊਚ ਤੇ ਊਚਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਦੋਰਾ। ਡਗਮਗ ਛਾਡ ਰੇ ਮਨ ਬਉਰਾ, ਡਗਮਗ ਛਾਡ ਰੇ ਮਨ ਬਉਰਾ।
ਸੋ ਆਓ ਹੁਣ ਪਹਿਲਾਂ ਵੀਰਾਂ ਵਾਲੇ ਸਕੇਲ ਤੋਂ ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਬੜੀ ਹੀ ਪਾਵਨ ਰੀਤ ਹੈ ਔਰ ਬੜੀ ਹੀ ਸੋਹਣੀ ਕੰਪੋਜ਼ ਕੀਤੀ ਹੈ ਭਾਈ ਸਤਿੰਦਰ ਹਰਵਿੰਦਰ ਜੀ ਦਿੱਲੀ ਵਾਲੇ ਉਹਨਾਂ ਨੇ, ਵੀਰਾਂ ਨੇ। ਆਓ ਸਿੱਖਣ ਦੀ ਕੋਸ਼ਿਸ਼ ਕਰੀਏ।
ਡਗਮਗ ਡਗਮਗ ਛਾਡ, ਡਗਮਗ ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ।
ਬੜਾ ਸੋਹਣਾ ਟੱਚ ਹੈ।
ਡਗਮਗ ਛਾਡ ਰੇ,
ਦੁਬਾਰਾ ਜਦੋਂ ਕਹਿਣਾ ਲਾਸਟ ਵੀ ਕਹਿ ਸਕਦੇ,
ਛਾਡ ਰੇ ਮਨ ਬਉਰਾ, ਛਾਡ ਰੇ ਮਨ ਬਉਰਾ। ਅਬ ਤੋ ਜਰੇ ਮਰੇ ਸਿਧ ਪਾਈਐ, ਅਬ ਤੋ ਜਰੇ ਮਰੇ,
ਪਹਿਲਾਂ ਸਿੱਧਾ ਕਹਿਣਾ ਫਿਰ ਉੱਪਰੋਂ ਦੀ।
ਅਬ ਤੋ ਜਰੇ ਮਰੇ ਸਿਧ ਪਾਈਐ, ਮਰੇ ਸਿਧ ਪਾਈਐ।
ਦੂਸਰੀ ਵਾਰ ਉੱਪਰੋਂ।
ਅਬ ਤੋ ਜਰੇ ਮਰੇ ਸਿਧ ਪਾਈਐ,
ਹਰਕਤ।
ਮਰੇ ਮਰੇ ਸਿਧ ਪਾਈਐ, ਮਰੇ ਸਿਧ ਪਾਈਐ, ਲੀਨੋ ਹਾਥ ਸੰਦੋਰਾ।
ਡਗਮਗ ਛਾਡ ਰੇ ਮਨ ਬਉਰਾ। ਅੰਤਰਾ। ਮਨ ਰੇ ਮਨ ਰੇ ਛਾਡੋ ਭਰਮ, ਛਾਡੋ ਭਰਮ, ਪ੍ਰਗਟ ਹੋਏ ਨਾਚੋ ਆ ਮਾਇਆ ਕੇ ਡਾਂਡੇ, ਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ, ਸੂਰ ਕੇ ਸਨਮੁਖ, ਸੂਰ ਕੇ ਸਨਮੁਖ, ਇੱਕੋ ਦਮ। ਸੂਰ ਕੇ ਸਨਮੁਖ ਰਣ ਤੇ ਡਰਪੈ, ਰਣ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਅਬ ਤੋ ਜਰੇ ਮਰੇ ਸਿੱਧ ਪਾਈਐ, ਅਬ ਤੋ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਦੋਰਾ। ਡਗਮਗ ਛਾਡ ਦੇ ਮਨ ਬਉਰਾ।
ਇਹ ਦੂਸਰੇ ਕਾਲੇ ਤੋਂ ਉਪਰੰਤ ਹੁਣ ਆਪਾਂ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਅੰਤਰੇ ਆਪ ਜੀ ਆਪਣੇ ਆਪ ਕਰ ਸਕਦੇ ਹੋ।
ਡਗਮਗ ਛਾਡ ਛਾਡ ਦੇ ਮਨ ਬਉਰਾ। ਡਗਮਗ ਛਾਡ ਦੇ ਮਨ ਬਉਰਾ। ਡਗਮਗ ਛਾਡ ਛਾਡ ਦੇ ਮਨ ਬਉਰਾ, ਛਾਡ ਦੇ ਮਨ ਬਉਰਾ।
ਦੂਸਰੀ ਵਾਰੀ ਡਿਫਰੈਂਟ ਟੱਚ ਲੱਗਿਆ ਨਾ।
ਅਬ ਤੋ ਜਰੇ ਮਰੇ ਸਿੱਧ ਪਾਈਐ, ਅਬ ਤੋ ਜਰੇ,
ਉੱਪਰੋਂ ਦੀ,
ਮਰੇ ਸਿੱਧ ਪਾਈਐ, ਮਰੇ ਸਿੱਧ ਪਾਈਐ, ਲੀਨੋ ਹਾਥ ਸੰਦੌਰਾ। ਡਗਮਗ ਛਾਡ ਦੇ ਮਨ ਬਉਰਾ। ਅੰਤਰਾ। ਮਨ ਰੇ ਛਾਡ ਭਰਮ, ਪ੍ਰਗਟ ਹੋਇ ਨਾਚੋ ਯਾ ਮਾਇਆ ਕੇ ਟਾਂਡੇ। ਮਨ ਰੇ ਛਾਡ ਭਰਮ, ਛਾਡ ਭਰਮ, ਭਰਮ, ਉੱਪਰੋਂ ਵੀ ਜਾ ਸਕਦੇ ਹੋ। ਭਰਮ ਪ੍ਰਗਟ ਹੋਇ ਨਾਚੋ ਯਾ ਮਾਇਆ ਕੇ ਟਾਂਡੇ। ਸੂਰ ਕੈ ਸਨਮੁਖ, ਸੂਰ ਕੈ ਸਨਮੁਖ ਰਣ ਤੇ ਡਰਪੈ, ਸਤੀ ਕੇ ਸਾਚੇ ਭਾਂਡੇ। ਅਬ ਤੋ ਜਰੈ ਮਰੈ ਸਿਧ ਪਾਈਐ, ਅਬ ਤੋ ਜਰੈ ਮਰੈ ਸਿਧ ਪਾਈਐ, ਪੀਨੋ ਹਾਥ ਸੰਦੌਰਾ। ਡਗਮਗ ਛਾਡ ਰੇ ਮਨ ਬਉਰਾ।
ਲਾਸਟ ਤੇ ਮੈਂ ਜਾਣ ਕੇ ਤੇਜ਼ ਕੀਤਾ ਤਾਂ ਕਿ ਵੀਡੀਓ ਲੰਮੀ ਨਾ ਬਣੇ, ਕਿਉਂਕਿ ਪਹਿਲਾਂ ਉਹ ਪੰਕਤੀਆਂ ਸਿਖਾ ਦਿੱਤੀਆਂ ਸਨ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।